Style. Style is the answer to everything.
ਸਿਮਰਨ, ਸਿਮਰਨ, ਉੱਠ ਖੜੋ ਪੁੱਤ।
ਸਿਮਰਨ, ਉੱਠ ਖੜ ਪੁੱਤ। ਤੇ ਮੰਮੀ ਫੇਰ ਬੋਲੂਗੀ, ਉੱਠ ਖੜ। ਮੈਂ ਤਾਂ ਫੋਨ ਪਤਾ ਨਹੀਂ ਕਰਦਾ ਤੁਹਾਡੇ ਨਾਲ। ਹਾਂ, ਕੋਲ ਪਈ ਹੈ ਬਾਈ।
ਹਾਂ, ਉੱਠਾਂ। ਕਰਨ, ਇਹ ਪਤਾ ਨਹੀਂ ਸਵੇਰੇ ਸਵੇਰੇ ਕਿੱਥੇ ਲੰਘ ਗਏ। ਦੇਖਾਂ ਉੱਠ ਕੇ ਕਿੱਥੇ ਲੰਘ ਗਏ। ਕਰਨ, ਇਹ ਕਿੱਥੇ ਚਲੇ ਗਏ? ਅੱਛਾ, ਕਿਸੇ ਨਾਲ ਗੱਲਾਂ ਕਰਦੇ ਆ। ਅੱਜ ਤਾਂ ਮੰਮੀ ਨਾਲ ਗੱਲ ਕਰਨੀ ਪੈਣੀ ਆ। ਮੰਮੀ ਦਾ ਫੋਨ ਆ ਗਿਆ। ਹੈਲੋ, ਹਾਂ ਮੰਮੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਸਿਹਤਾਂ ਕਿਵੇਂ, ਠੀਕ ਆ? ਅੱਛਾ, ਛੁੱਟੀਆਂ ਹੋ ਗਈਆਂ? ਅੱਛਾ, ਹਾਂ, ਮੈਂ ਰਹਿ ਕੇ ਜਾਊਂਗੀ। ਮੈਂ ਕਰਦੀ ਗੱਲ ਮੰਮੀ ਔਰ ਕਰਨ ਨਾਲ।
ਅੱਛਾ, ਜਾਣ ਨੂੰ ਫਿਰਦੀ।
ਤੇ ਮੈਂ ਰਹਿ ਕੇ ਜਾਊਂਗੀ। ਠੀਕ ਆ। ਹੋਰ ਸੁਣਾ? ਬਸ ਵਧੀਆ, ਤਨਵੀਰ ਵੀ ਠੀਕ ਆ, ਖੇਲਦੀ ਆ। ਹਾਂ, ਤੂੰ ਵੀ ਮਾਰ ਜੀ ਗੇੜਾ। ਹਾਂ ਠੀਕ ਹੈ, ਮੈਂ ਕਰਕੇ ਤੇਰੇ ਨਾਲ, ਕਰਨ ਉਹਨਾਂ ਨਾਲ ਗੱਲ ਕਰਕੇ ਨਾ ਫਿਰ ਦੱਸਦੀ ਤੈਨੂੰ ਮੈਂ ਵੀ ਆਉਂਗੀ ਕਿ ਨਹੀਂ ਆਉਂਗੀ। ਠੀਕ ਹੈ, ਓਕੇ।
ਕੋਈ ਗੱਲ ਨਹੀਂ, ਮੈਂ ਤਾਂ ਪਿੱਛੇ ਤੇ ਲਾਉਣ ਨਹੀਂ ਜਾ ਰਹੀ, ਮੈਂ ਵੀ ਕੋਈ ਸਹੇਲੀ ਨੂੰ ਕਰਦਾ ਫੋਨ ਚਾ। ਅੱਜ ਤਾਂ ਨਾ ਮੇਰੀ ਗੱਲ ਸੁਣ, ਹੁਣ ਘਰ ਵਾਲੀ ਨੇ ਲੰਘ ਜਾਣਾ ਉੱਥੇ ਨੂੰ ਪੇਕਿਆਂ ਨੂੰ, ਫਿਰ 3-4 ਦਿਨ ਬਾਅਦ ਰਹਿ ਕੇ ਆਊਗੀ, ਫਿਰ ਤਾਂ ਮੌਜਾਂ ਹੀ ਮੌਜਾਂ ਹੈ, ਫਿਰ ਤਾਂ ਨਜ਼ਾਰੇ ਲਵਾਂਗੇ, ਨਾਲੇ ਤੇਰੀ ਮੰਮੀ ਨਾਲ ਗੱਲ ਕਰਾ ਦੂੰਗਾ। ਚੱਲ ਹੁਣ ਬਹੁਤੇ ਨਾ ਫੋਨ ਕਰੇਗਾ, ਮੈਂ ਨਾਲ ਚੈਟ ਕਰ ਲਿਆ ਕਰ, ਗੌਰ ਕਰਦੀ ਆ ਉਹ ਵੀ। ਤੂੰ ਹੀ ਨਾ ਜਾਣੀ, ਪਰ ਬਹੁਤ ਤੇਜ਼ ਆ ਮੇਰੀ ਘਰ ਵਾਲੀ। ਚੰਗਾ।
ਅੱਜ ਚਾਹ ਚੂ ਤਾਂ ਬਾਅਦ ਚੋਂ ਪੀਣੀ ਹੈ, ਪਹਿਲਾਂ ਮੰਮੀ ਨਾਲ ਗੱਲ ਕਰਦੀ ਆ ਅੱਜ। ਮੰਮੀ ਜੀ, ਉੱਠ ਗਏ? ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ।
ਮਾਂ ਸਮਝ ਕੇ ਕਰਨ ਲੱਗੀ, ਸੱਸ ਸਮਝ ਕੇ ਨਹੀਂ। ਮੈਂ ਨਾ ਬਹੁਤ ਗੌਰ ਕਰੀ ਹੈ ਕਿ ਕਰਨ ਨਾ ਫੋਨ ਪਰ ਗੱਲਾਂ ਕਰਦੇ ਕਿਸੇ ਨਾਲ।
ਨਹੀਂ ਨਹੀਂ, ਐਜੀ ਕੋਈ ਗੱਲ ਨਹੀਂ, ਭੈਣ ਭੂਣ ਦਾ ਫੋਨ ਆਇਆ ਹੋਣਾ ਬਾਹਰ।
ਨਹੀਂ, ਮੈਂ ਸੁੱਤੀ ਪਈ ਸੀ, ਆਪ ਹੌਲੀ ਹੌਲੀ ਪਤਾ ਨਹੀਂ ਕੀ ਫੁੱਸ-ਫੁੱਸ ਕਰਕੇ ਬਾਹਰ ਲੰਘ ਗਏ ਗੱਲ ਕਰਨ।
ਕੋਈ ਨਾ, ਮੈਂ ਗੌਰ ਕਰੂੰ।
ਤੁਸੀਂ ਗੌਰ ਕਰਿਓ ਇੱਕ ਵਾਰੀ।
ਨਾ ਮੇਰੀ
ਤੇ ਮੈਂ ਵੀ ਤੁਹਾਨੂੰ ਸਬੂਤ ਦਊਂਗੀ।
ਨਹੀਂ, ਸਬੂਤ ਦੀ ਤਾਂ ਲੋੜ ਹੀ ਨਹੀਂ, ਮੈਂ ਆਪੇ ਗੌਰ ਕਰ ਲੈਣੀ ਹੈ।
ਹਾਂ।
ਅੱਜ ਤੱਕ ਤਾਂ ਵੈਸੇ ਉਹਨੇ ਇਹੋ ਜਿਹਾ ਕੰਮ ਕੀਤਾ ਨਹੀਂ। ਜੇ ਕੀਤਾ ਤਾਂ ਡੰਡਾ ਵੜੂਗਾ। ਇਹਦਾ ਵੀ ਕਿਆ ਕਸੂਰ ਹੈ? ਆਹ ਗਵਾਂਢੀਆਂ ਦੇ ਮੁੰਡੇ ਦਾ ਹੀ ਲਾ ਲਾ, ਆਹ ਵੀ ਬਹੂ ਘਰੇ ਹੁੰਦੀ ਹੈ ਤੇ ਆਪ ਫੋਨ ਤੇ ਪਤਾ ਨਹੀਂ ਕਿਹਦੇ ਕਿਹਦੇ ਨਾਲ ਗੱਲਾਂ ਕਰੀ ਜਾਂਦਾ। ਮੈਂ ਤਾਂ ਕੈਮਰੇ 'ਚ ਚੈੱਕ ਕਰਦੀ ਆ, ਇਹ ਸਾਰਾ ਖਾਨਦਾਨ ਹੀ ਇਹੋ ਜਿਹਾ ਹੈ। ਕਿਆ ਕਰੀਏ?
ਸੱਚੀ ਗੱਲ ਆ।
ਹਾਂ।
ਹੁਣ ਗੌਰ ਕਰਨੀ ਪੈਣੀ।
ਟੈਨਸ਼ਨ ਕਰ, ਚਾਹ ਬਣਾ ਲੈ, ਕੋਈ ਨਾਸ਼ਤਾ ਪਾਣੀ ਕਰ ਲੈ। ਚਾਹ ਤਾਂ ਤੂੰ ਕਦੇ ਮੈਨੂੰ ਟਾਈਮ ਨਾਲ ਦਿੱਤੀ ਨਹੀਂ, ਫਿਰ ਤੂੰ ਕਹੂੰਗੀ ਮੰਮੀ ਫਿਰ ਚਾਹ ਪਰ ਅੜ ਗਈ।
ਹੈ? ਰੋਟੀ ਤਾਂ ਚੱਜ ਨਾਲ ਦੇ ਦਿਆ ਕਰ।
ਮੈਨੂੰ ਤਾਂ ਮੰਮੀ ਜੀ ਟੈਨਸ਼ਨ ਹੀ ਬਹੁਤ ਆ।
ਨਾ, ਟੈਨਸ਼ਨ ਨਾ ਕਰ ਪੁੱਤ।
ਓਹੋ, ਲੈ ਬਈ ਸਿਮਰਨ, ਹੋ ਰੈਡੀ। ਬਹੁਤ ਕੰਮ ਪਏ ਆ ਕਰਨੇ ਨੂੰ, ਮੰਮੀ ਫੇਰ ਬੋਲੂਗੇ। ਸਬੂਤ ਦੇ ਦੇਣਾ ਮੰਮੀ ਨੂੰ। ਸਭ ਪਤਾ ਮੈਨੂੰ ਕਿਹਦੇ ਨਾਲ ਕਿਆ ਗੱਲਾਂ ਹੁੰਦੀਆਂ। ਮੈਨੂੰ ਧੋਖਾ ਦਿੰਦੇ ਆ ਨਾ, ਕੋਈ ਗੱਲ ਨਹੀਂ, ਸਭ ਕੁਝ ਸਬੂਤ ਨਾਲ ਰਾਹੀਂ ਦਊਂਗੀ। ਸਿਮਰਨ, ਤੇਰੇ 'ਚ ਤਾਂ ਕੋਈ ਕਮੀ ਵੀ ਨਹੀਂ ਹੈਗੀ, ਤਾਂ ਵੀ ਬਾਹਰ ਮੂੰਹ ਮਾਰਦਾ ਫਿਰਦਾ। ਸ਼ਰਮ ਤਾਂ ਨਹੀਂ ਆਉਂਦੀ ਹੋਣੀ? ਐਨੀ ਸੋਹਣੀ ਘਰ ਵਾਲੀ ਹੈ।
ਮੇਰੀ ਗੱਲ ਸੁਣ, ਉਹਦਾ ਕੀ ਹਾਲ ਹੈ ਜਿਹੜਾ ਮੁੰਡਾ ਬਾਹਰ ਗਿਆ ਸੀਗਾ? ਨਾਲੇ ਮੈਂ ਸੁਣਿਆ ਉਹ ਤੇਰਾ ਦੋਸਤ ਹੈ ਜਿਹੜਾ, ਉਹ ਕੁੜੀ ਭਜਾ ਕੇ ਲੈ ਗਿਆ। ਵੇ ਤੈਨੂੰ ਮੈਂ ਕੀ ਕਹੀ ਜਾਨੀ ਆ?
ਕੀ ਕਹਿੰਦੀ ਆ ਮੈਂ?
ਤੈਨੂੰ ਸੁਣਦਾ ਨਹੀਂ ਮੈਂ ਕੀ ਕਿਹਾ ਤੈਨੂੰ?
ਨਾ, ਮੈਨੂੰ ਨਹੀਂ ਸੁਣਿਆ।
ਸੁਣਿਆ ਨਹੀਂ?
ਉਹ ਮੈਂ ਇੱਧਰ ਲੱਗਿਆ ਹੋਇਆ ਤਾਂ ਗੱਲ ਜੀ।
ਆ ਕਿਆ ਫੂਕਣ ਲੱਗਿਆ ਹੋਇਆ ਤੂੰ?
ਉਹਦਾ ਚੈਟ ਕਰਦਾ ਸੀ, ਮੁੰਡੇ ਦਾ ਯਾਰ ਦੋਸਤ ਦਾ ਫੋਨ ਆਇਆ ਹੋਇਆ, ਮੈਂ ਚੈਟ ਵੀ ਕਰਨੀ।
ਦਿਖਾ, ਚੈਟ ਕਰੀ ਜਾਂਦਾ। ਮੈਨੂੰ ਰੋਜ਼ ਬਹੂ ਵੀ ਲਾਂਭੇ ਦਿੰਨੀ ਆ, ਹਾਂ ਕਿਤੇ ਚੈਟ ਉਹਦੇ ਨਾਲ ਤਾਂ ਨਹੀਂ ਕਰੀ ਜਾਂਦਾ ਕੰਜਰੀ ਨਾਲ?
ਤੈਨੂੰ ਮੈਂ ਜਿਹਾ ਲੱਗਦਾ?
ਇਹੋ ਜਿਹਾ ਹੀ ਲੱਗਦਾ, ਤੈਨੂੰ ਮਾਂ ਦੀ ਗੱਲਾਂ ਦਾ ਵੀ ਨਹੀਂ ਧਿਆਨ ਰਿਹਾ ਹੁਣ ਕੰਜਰ ਨੂੰ।
ਨਾ, ਮੈਂ ਨਹੀਂ ਇਹ ਜਿਹਾ, ਮੈਂ ਤਾਂ ਆਪਣੀ ਘਰ ਵਾਲੀ ਨੂੰ ਬਹੁਤ ਪਿਆਰ ਕਰਦਾ।
ਕਰਦਾ ਪਿਆਰ ਇੱਥੇ। ਬਕਵਾਸ ਕਰੀ ਜਾਂਦਾ। ਹੋਰ?
ਪਰ ਫੋਨ ਜਿਹਾ ਆਈ ਜਾਂਦਾ ਮੰਮੀ, ਇੱਕ ਮਿੰਟ ਫੋਨ ਸੁਣ ਲਵਾਂ।
ਬਾਅਦ ਚ ਸੁਣੀਂ, ਪਹਿਲੇ ਮੇਰੀ ਗੱਲ ਸੁਣ ਲੈ।
ਹਾਂ।
ਸਬਜ਼ੀਆਂ ਸੁਬਜ਼ੀਆਂ ਮੁੱਕੀਆਂ ਹੋਈਆਂ, ਲੈ ਆਈਂ। ਨਾ ਪਿਆਜ਼, ਹੁਣ ਲੋਕਾਂ ਦੇ ਦੋ ਦੋ ਪਿਆਜ਼ ਮੰਗਦੇ ਚੰਗੇ ਲੱਗਦੇ ਆ?
ਮੈਨੂੰ ਤਾਂ ਨਾ ਮੰਮੀ ਇੱਕ ਗੱਲ ਨਹੀਂ ਸਮਝ ਲੱਗਦੀ ਤੁਹਾਨੂੰ, ਲਸਣ ਲਿਆ ਤਾਂ ਮੈਂ ਪਾਈਆ ਅੱਧਾ ਕਿਲੋ, 2 ਦਿਨ ਚ ਪਾਈਆ ਅੱਧਾ ਕਿਲੋ ਲਸਣ ਖਤਮ ਹੋ ਜਾਂਦਾ। ਲੋਕ ਤਾਂ ਇੱਕ ਇੱਕ ਗੱਠੀ ਪਾਉਂਦੇ ਆ, ਤੁਸੀਂ ਤਾਂ ਦੋ ਦੋ ਐਡੀ ਐਡੀ ਗੁੱਥੀਆਂ ਲਸਣ ਦੀਆਂ ਪਾ ਪਾ ਕੇ ਅੰਦਰ ਸਾੜਿਆ ਪਿਆ ਸਾਡਾ।
ਅੰਦਰ ਕਾ ਸੜਨ ਨਾਲ ਤਾਂ ਤੈਨੂੰ ਜੀਭ ਦਾ ਸਵਾਦ ਚਾਹੀਦਾ। ਮੈਂ ਤੇ ਚਟਪਟਾ ਖਾਣਾ, ਟਿੱਕੀ ਬਣਾ ਦੇ, ਫਲਾਣੀ ਬਣਾ ਦੇ, ਲਸਣ ਬਿਨਾਂ ਬਣਦੀ ਹੈ ਸਬਜ਼ੀ?
ਉਹ ਮੇਰੀ ਸੁਣ ਮੰਮੀ ਗੱਲ ਇੱਕ, ਉਵੇਂ ਸਵਾਦ ਨਹੀਂ ਆਉਂਦਾ।
ਹਾਂ।
ਆਪਣਾ ਹਿਸਾਬ ਸਿਰ ਦਾ ਪਾਇਆ ਕਰੋ, ਮਹਿੰਗਾਈ ਬਹੁਤ ਆ, ਲਸਣ ਦੇਖ ਲੈ ਕਿਆ ਰੇਟ ਆ।
ਕੰਮ ਕਾ ਪਿੱਛੇ ਕਰਦੇ ਆ? ਜੇ ਕਮਾਉਂਦੇ ਆ ਨਾ ਤਾਂ ਖਾਣਾ ਵੀ ਹੈਗਾ। ਖਬਰਦਾਰ ਜੇ ਲਸਣ ਔਰ ਪਿਆਜ਼ ਬਾਰੇ ਕੁਝ ਬੋਲਿਆ। ਲਿਆ ਕੇ ਦੇਣਾ ਤੇ ਦੇ ਦੇ, ਨਹੀਂ ਤਾਂ ਮੈਂ ਔਰ ਸਿਮਰਨ ਜਾ ਕੇ ਗੱਡੀ ਲਿਆਵਾਂਗੇ ਆਪੇ।
ਆਪਣੀ ਸੱਸ ਵਾਂਗੂ ਬੋਲਦੀ ਜ਼ਬਾਨ ਇਹ ਬਹੁਤ ਚੱਲਦੀ ਹੈ ਮੰਮੀ ਤੇਰੀ ਤਾਂ।
ਚੱਲਣੀ।
ਤੈਨੂੰ ਇੰਨੀ ਗੱਲ ਖੁਰਦੀ ਕਿੱਥੇ ਤੇ ਮੈਨੂੰ ਇਹ ਦੱਸ, ਇੰਨੀ ਗੱਲ ਕਿੱਥੇ ਖੁਰਦੀ ਆ?
ਜ਼ਬਾਨ ਹੀ ਚੱਲੇਗੀ ਤੇ ਕੈਂਚੀ ਦੇ ਉੱਪਰ ਕੱਪੜਾ ਚੱਲ, ਕੱਪੜੇ ਦੇ ਉੱਪਰ ਕੈਂਚੀ ਚੱਲਣੀ ਹੈ।
ਜਾਣਦਾ ਮੈਂ ਤੈਨੂੰ।
ਹਾਂ, ਜਾਣਦਾ।
ਬੜੀ ਉਹ।
ਮਾਂ ਨੂੰ ਤੈਨੂੰ, ਅਕਲ ਤਾਂ ਤੈਨੂੰ ਰਹੀ ਨਹੀਂ, ਦੂਜਿਆਂ ਤਾਂ ਜੀ ਜੀ ਕਰਦਾ ਵਿੱਚ ਵੜ ਜਾਂਦਾ।
ਚੱਲ ਸੁਣ ਲਵਾਂ ਹੁਣ, ਬਹੁਤੀ ਨਾ ਮੇਰੇ ਨਾਲ ਤੂੰ ਤੂੰ ਮੈਂ ਮੈਂ ਕਰਿਆ ਕਰ ਗੱਲ, ਮੈਨੂੰ ਫੋਨ ਆ ਗਿਆ।
ਕਿੱਥੇ ਚੱਲਿਆ ਹੁਣ?
ਫੋਨ ਆਉਂਦਾ ਹੈ, ਸੁਣ ਲਵਾਂ ਮਾੜਾ ਜਿਹਾ। ਕਿਆ ਕਰਦੀ ਆ? ਕੁਛ ਨਹੀਂ, ਬਸ ਉੱਠੀ ਤੀ ਹੁਣੇ ਮੈਡਮ ਮੇਰੇ ਵਾਲੀ। ਨਹਾ ਕੇ ਸੁਰਖੀ ਬਿੰਦੀ ਲਾ ਲਈ, ਸਾਜੀ ਮੂੰਹ ਮੱਥ ਲਿਆ। ਹੋਰ ਸੁਣਾ ਕੋਈ ਨਵੀਂ ਤਾਜ਼ੀ ਫਿਰ, ਕਿਵੇਂ ਚੱਲਦੇ ਹਨਾ ਕੰਮ ਕਾਰ?
ਮੈਂ ਨਾ ਇੱਕ ਗੱਲ ਦੇਖੀ ਆ, ਜੇ ਘਰ ਊਂ ਤਾਂ ਮੇਰੀ ਘਰ ਵਾਲੀ ਬਥੇਰੀ ਚੰਗੀ ਆ, ਹੁਣ ਨਾ ਬੰਦਾ ਆਪਦੀ ਚੰਗੀ ਘਰ ਵਾਲੀ ਦੇ ਹੋਣ ਦੇ ਬਾਵਜੂਦ ਹੀ ਬਾਹਰ ਮੂੰਹ ਮਾਰ ਕੇ ਪਰਮਾਤਮਾ ਦੇਖਦਾ। ਜੇ ਮੰਨ ਲਾ ਵੀ ਤੂੰ ਜੇ ਪਰਮਾਤਮਾ ਦੇਖਦਾ ਨਾ, ਪਰਮਾਤਮਾ ਦੀ ਕੁਦਰਤੀ ਘਰ ਵਾਲੀ ਦੇ ਮਨ 'ਚ ਗਲਤ ਹਰਕਤ ਪਾ ਦੇਣੀ ਹੈ, ਉਹਨੇ ਵੀ ਕੋਈ ਨਾ ਕੋਈ ਗਲਤੀ ਕਰਨ ਲੱਗ ਜਾਣੀ ਹੈ। ਪਰ ਤੂੰ ਦੇਖ ਮੈਂ ਕਿੰਨਾ ਰਿਸਕ ਲੈਂਦਾ, ਮੈਂ ਤੇਰੇ ਨਾਲ ਫੇਰ ਗੱਲ ਕਰਦਾ, ਮੈਂ ਤੇਰੇ ਭਲੇ ਖਾਤਰ ਕਰਦਾ। ਆਹ ਗੱਲ ਮੇਰੀ ਨੋਟ ਰੱਖੀ, ਪਰਮਾਤਮਾ ਬਹੁਤ ਬੇਅੰਤ ਆ। ਦੇਖ ਮੈਂ ਤੇਰਾ ਕਿੰਨਾ ਕਰਦਾ, ਮੈਂ ਤਾਂ ਵੀ ਮੈਂ ਹੁਣ ਦੋਹੇ ਦੋ, ਹੁਣ ਤਾਂ ਅਰਮਾਨ ਮਲਿਕ ਉਹਨਾਂ ਵਾਲਾ ਕੰਮ ਹੋ ਗਿਆ, ਦੋ ਦੋ ਰੱਖਣੀਆਂ ਪੈਣੀਆਂ, ਕੇਸੂ ਪਿੱਟਣੀਆਂ। ਤੂੰ ਹੋਰ ਸੁਣਾ, ਮੇਰਾ ਤਾਂ ਰਾਤ ਸਾਰੀ ਰਾਤ ਨੀਂਦ ਨਹੀਂ ਆਈ। ਮੇਰਾ ਜੱਫੀ ਅੱਗੇ ਘੁੱਟ ਕੇ ਪਾਉਂਦਾ ਤਾਂ ਘਰ ਵਾਲੀ ਨੂੰ, ਹੁਣ ਤਾਂ ਉਹ ਵੀ ਨਹੀਂ ਪਾਉਂਦਾ। ਕਿਆ ਕਰਾਂ, ਮੈਂ ਤਾਂ ਕਾਹੇ ਜੋਗਾ ਨਹੀਂ ਰਿਹਾ। ਫੇਰ ਸੋਚਦਾ ਮੈਂ ਮੇਰੀ ਘਰ ਵਾਲੀ ਮੈਨੂੰ ਮੇਰਾ ਇੰਨਾ ਕਰਦੀ ਹੈ ਰੋਟੀ ਸਬਜ਼ੀ, ਇੱਕ ਤਾਂ ਕੱਟ ਕੇ ਫੇਰ ਲਾ ਲੈਂਦੀ ਹੈ ਫੋਨ। ਖੜ ਜਾ, ਇਹਨੂੰ ਮੈਂ ਦੱਸਦੀ।
ਅੱਛਾ, ਗੱਲਾਂ ਕਰਦੇ, ਮੰਮੀ ਨੂੰ ਬੁਲਾਨੀ। ਮੰਮੀ, ਉਰੇ ਆਇਓ।
ਹਾਂ, ਕਿਆ ਹੋ ਗਿਆ?
ਆਹ ਦੇਖੋ, ਉਧਰ ਗੱਲਾਂ ਮਾਰਦੇ ਆ।
ਤੇ ਦੱਸ ਕਿਆ ਲੱਛਣ ਕਰਦਾ, ਗਵਾਂਢੀਆਂ ਦਾ ਮੁੰਡਾ ਵੀ ਇਹੀ ਲੱਛਣ ਕਰਦਾ, ਮਰ ਜਾਣਿਆ।
ਉਹ ਵੀ 11 ਵਜੇ ਤੱਕ ਬਾਹਰ ਖੜਾ ਰਹਿੰਦਾ।
ਉਹੋ ਜਿਹਾ ਹੀ ਹੈ। ਆ ਮੈਂ ਕੈਮਰੇ 'ਚ ਚੈੱਕ ਕਰਿਆ, ਕਦੇ ਇੱਧਰ ਕਦੇ ਗਟੇਰਾਂ ਦੇ ਇੱਧਰ, ਅੱਗੇ ਲੱਗੀ ਪਈ ਐ ਇਹਨਾਂ ਦੇ ਤਾਂ ਦੋਹਾਂ ਦੇ। ਅੱਜ ਨਹੀਂ ਛੱਡਦੀ ਇਹਨੂੰ ਮੈਂ।
ਹੈ ਮੰਮੀ ਜੀ।
ਹਾਂਜੀ।
ਦੇਖ ਲਿਆ ਹੁਣ ਤੁਸੀਂ ਆਪਣੇ ਅੱਖਾਂ ਨਾਲ?
ਮੈਂ ਤਾਂ ਦੇਖ ਲਿਆ ਪੁੱਤ, ਹੁਣ ਤੇਰੀ ਜ਼ਿੰਮੇਵਾਰੀ ਬਣਦੀ ਹੈ। ਮੈਂ ਤਾਂ ਸੌ ਰਿਸ਼ਤੇਦਾਰੀ 'ਚ ਜਾਣਾ ਆਣਾ, ਪਿੱਛੇ ਦਾ ਪੁੱਤ ਘਰ ਵੀ ਤੈਂ ਦੇਖਣਾ ਹੈ ਤੇ ਉਹਨੂੰ ਵੀ ਤੈਂ ਹੀ ਦੇਖਣਾ ਹੈ, ਠੀਕ ਹੈ ਨਾ? ਹੁਣ ਤੂੰ ਆਪਣੀ ਜ਼ਿੰਮੇਵਾਰੀ ਆਪ ਸੰਭਾਲ। ਜੇ ਮੈਂ ਬੋਲੂੰਗੀ ਤਾਂ ਮੁੰਡਾ ਕਹੂਗਾ ਮੇਰਾ ਘਰ ਪੱਟਦੀ ਹੈ। ਹੁਣ ਗਵਾਂਢੀਆਂ ਦੀ ਦੇਖ ਲੈ, ਅੱਧੀ ਸਾਹਮਣੇ ਚਬਾਰੇ ਵਾਲੀ ਬਾਰੀ ਕਦੇ ਅੱਧੀ ਖੁੱਲੇ ਕਦੇ ਸਾਰੀ ਹੈ, ਕੰਧ ਟੱਪੋ ਟੱਪ ਕੰਧ, ਸਾਰੇ ਪਿੰਡ ਨੂੰ ਨਿਗਰੋ ਸਿਗਰੀ ਆਈ ਪਈ ਐ। ਮਰ ਜਾਣਾ, ਬੈਠ ਬੈਠ ਕੇ ਵਿਗੜ ਗਿਆ।
ਤੁਸੀਂ ਬਾਹਰ ਹੀ ਨਾ ਨਿਕਲਣ ਦਿਆ ਕਰੋ, ਮੇਰੀ ਤਾਂ ਮੰਨਦੇ ਨਹੀਂ ਹੈਗੇ।
ਹਾਂ ਚੱਲ ਮੈਂ ਦੇਖਦੀ ਆ। ਹਾਂਜੀ ਹਾਂਜੀ।
ਮੈਂ 2 ਦਿਨ ਲਾਇਆ ਵਾ ਆਪਣੇ ਪੇਕੇ।
ਨਾ ਮੈਂ ਤਾਂ ਦੇਖ ਭੇਜਣ ਦੇ ਤੈਨੂੰ ਚਾਹਵਾਨ ਹੈ ਨਹੀਂ ਕਿ ਤੂੰ ਜਾਵੇਂ, ਕਿਉਂਕਿ ਭਈ ਘਰ ਦੇ ਵਿੱਚ ਹੈ ਹੀ ਕੌਣ ਆ, ਮੈਂ ਜਾਂ ਤੂੰ ਆ ਬਸ। ਬਾਕੀ ਤੇਰੀ ਮਰਜ਼ੀ, ਜਿਵੇਂ ਪੁੱਤ ਤੈਨੂੰ ਚੰਗਾ ਲੱਗਦਾ ਆ ਜੀ। ਚੱਲ ਮੰਮੀ ਦਾ ਹਾਲ ਚਾਲ ਪੁੱਛ ਕੇ, ਹੈਨਾ?
ਠੀਕ ਹੈ ਜੀ।
ਤੇ ਬਾਕੀ ਮੈਂ ਤੁਹਾਨੂੰ ਦੱਸਦੀ, ਉਹਨੂੰ ਦੇਖ ਲਾ ਕੁੜੀ ਨੂੰ, ਚੰਬਲਾਈ ਪਈ ਆ, ਆਪੇ ਚੜ ਜਾਂਦੀ ਹੈ, ਸੱਟਾਂ ਖਾ ਲੈਂਦੀ ਹੈ, ਫੇਰ ਕਹਿੰਦਾ ਸਾਡੀ ਕੁੜੀ ਦਾ ਧਿਆਨ ਨਹੀਂ ਰੱਖਦੇ। ਹੁਣ ਤੂੰ ਦੇਖ ਲੈ, ਤੂੰ ਤਿਆਰ ਹੋ ਜਾ, ਜੇ ਜਾਣਾ ਜਾਇਆ, ਕਿਸੇ ਨੂੰ ਕਹਿ ਦੇਣੀ ਚੜਾਇਆ ਆਊਗਾ, ਆਪ ਤਾਂ ਪਤਾ ਨਹੀਂ ਕਿੱਥੇ ਨੂੰ ਗਿਆ ਹੋਇਆ।
ਠੀਕ ਹੈ ਜੀ।
ਹਾਂ, ਤਾਂ ਹੀ ਤੈਨੂੰ ਕਹਿੰਦੀ ਗੱਡੀ ਸਿੱਖ ਲਾ।
ਠੀਕ ਹੈ ਜੀ।
ਗੱਡੀ ਚੱਕੀ ਆਪਣਾ ਲੰਘ ਗਈ, ਜਾਂ ਆਪਣਾ ਤਿਆਰ ਹੋ ਜਾ, ਜਾਂ ਕੰਮ ਮੈਂ ਆਪੇ ਕਰ ਲੂੰਗੀ, ਝਾੜੂ ਤੇ ਮਾਰੇ ਦਿੱਤਾ।
ਹਾਂਜੀ।
ਸੁਣਦੇ ਨਹੀਂ ਮੈਂ।
ਇੱਕ ਮਿੰਟ, ਬਾਅਦ ਚੋਂ ਕਰਦਾ। ਹਾਂ।
ਮੈਂ ਕਿਹਾ ਜੀ ਮੈਂ 2 ਦਿਨ ਪੇਕੇ ਲਾਇਆ ਵਾਂ।
ਕੋਈ ਗੱਲ ਨਹੀਂ, ਜੇ ਜੀ ਕਰਦਾ ਲਾਇਆ, ਕੋਈ ਚੱਕਰ ਨਹੀਂ ਹੈਗਾ। 2 ਦਿਨ ਤਾਂ ਕੋਈ ਸਰੀ ਚੱਕਰ ਨਹੀਂ ਹੈਗਾ, ਕੋਈ ਲਾਇਆ ਤੂੰ, ਤੇਰਾ ਹੀ ਮਨ ਕੁਝ ਹੋਰ ਹੋ ਜਾਊਗਾ।
ਮਾੜਾ ਜਿਹਾ ਫੋਨ ਚੋਂ ਬਾਹਰ ਵੀ ਨਿਕਲ ਕੇ ਗੱਲ ਕਰ ਲਿਆ ਕਰੋ, ਕੋਈ ਟੱਬਰ ਵੀ ਹੁੰਦਾ ਹੈ।
ਯਾਰ ਕਿਆ ਕਰਾਂ ਯਾਰ ਦੋਸਤ ਦਾ ਫੋਨ, ਹੁਣ ਫੋਨ ਵੀ ਨਾ ਚੱਕਾਂ ਤੇਰੇ ਚੱਕਰ 'ਚ?
ਟੱਬਰ ਦੇ ਵਿੱਚ ਵੀ ਬਹਿ ਕੇ ਗੱਲਾਂ ਕਰ ਲਿਆ ਕਰੋ।
ਹੜ ਲੜ ਕਰਦੀ ਫਿਰੀ ਜਾਂਦੀ ਆ ਸਾਰਾ ਦਿਨ, ਟਿਕਦੀ ਹੋਈ ਨਹੀਂ ਹੈਗੀ। ਹੁਣ ਗੱਲ ਤਾਂ ਬੰਦੇ ਨੇ ਕਰਨੀ ਹੋਆ, ਫੋਨ ਹੋਗਾ, ਫੋਨ ਪਰ ਵੀ ਨਾ ਗੱਲ ਕਰਾਂ, ਪਰ ਮੁੜੇ ਆਈ ਘਰਾਂ ਨਹੀਂ ਸਰਦਾ।
ਠੀਕ ਹੈ ਜੀ।
ਹੈਲੋ।
ਮੇਰੀ ਘਰ ਵਾਲੀ ਚੱਲੀ ਆ 2 ਦਿਨ ਤੇ ਪੇਕਿਆਂ ਨੂੰ, ਤੈਨੂੰ ਪਿੱਛੇ ਤੇ ਨਜ਼ਾਰੇ ਨਾਲ ਲੈ ਕੇ ਆਉਣ ਵਾਲੇ ਸਾਰੀਆਂ ਕੁਲਫੀਆਂ ਖਾਵਾਂਗੇ, ਆਈਸਕ੍ਰੀਮਾਂ, ਨਜ਼ਾਰੇ ਲਵਾਂਗੇ, ਨਜ਼ਾਰੇ ਆਉਣਗੇ, ਨਜ਼ਾਰੇ ਜਾਣਗੇ। ਆਏ ਹਾਏ ਰੱਬਾ, ਇਹ ਦਿਨ ਨਹੀਂ ਭੁੱਲਣੇ ਸੋਹਣੀਏ। ਚੱਲ ਮੈਂ ਚੰਗਾ ਉਹਨੂੰ ਭੇਜ ਦਵਾਂ ਸਾਲੀਏ ਬਾਅਦ ਚ।
ਠੀਕ ਹੈ ਮੰਮੀ ਜੀ, ਮੈਂ ਚੱਲਦੀ ਹਾਂ ਜੀ।
ਚੱਲ ਠੀਕ ਹੈ ਧੀ, ਆ ਜੀਂ 2 ਦਿਨ ਬਾਅਦ, ਹੈ ਨਾ?
ਠੀਕ ਹੈ ਜੀ।
ਠੀਕ ਹੈ। ਅੱਛਾ ਜੀ ਪੁੱਤ, ਸਤਿ ਸ਼੍ਰੀ ਅਕਾਲ।
ਬਾਏ ਕਰ ਦੋ, ਬਾਏ।
ਆਸ਼ੀਰਵਾਦ ਦੇ ਦਿਓ।
ਬਾਏ ਕਰ ਦੋ।
ਬਾਏ ਬਾਏ, ਹਾਈ ਕਰ ਦੋ। ਠੀਕ ਹੈ, ਬਾਏ।
ਮੇਰਾ ਪੁੱਤ ਨਾਨੀ ਕੋਲ ਜਾਊਗਾ, ਨਾਨਕਿਆਂ। ਚਲੋ ਫਿਰ ਚੱਲੀਏ, ਚਲੋ। ਜਾਂਦੀ ਅੱਜ ਮੈਂ ਵੀ ਨਹੀਂ ਹੈਗੀ। ਬੈਠੋ ਕੇ ਗੁਆਂਢੀਆਂ ਦੇ ਦੇਖੂੰਗੀ ਲੱਛਣ ਇਹਨਾਂ ਦੇ। ਅੱਜ ਮੈਂ ਕਿਹਨਾਂ ਦੇ ਜਾਵਾਂ? ਉਹਨਾਂ ਦੇ ਜਾਂਦੀ ਆ, ਸਾਰੇ ਲੱਛਣ ਦੇਖੋ ਬੈਠ।
ਹੈਲੋ, ਮੇਰੀ ਬੀਬੀ ਮਾਇਕੇ ਚਲੀ ਗਈ। ਮੈਂ ਤਾਂ ਨਜ਼ਾਰੇ। ਮੇਰੀ ਬੀਬੀ ਮਾਇਕੇ ਚਲੀ ਗਈ ਮੇਰੀ ਆਹ।
ਅੱਛਾ, ਇਹਨਾਂ ਦਾ ਮੈਂ ਦੱਸਦੀ ਆ।
ਮਾਇਕੇ ਚਲੀ ਗਈ, ਹੁਣ ਤਾਂ ਨਜ਼ਾਰੇ ਲਵਾਂਗੇ। ਓਏ, ਅੱਛਾ।
ਅੱਛਾ, ਤੁਸੀਂ ਤਾਂ ਕਹਿੰਦੇ ਮੈਨੂੰ ਦੁੱਖ ਆ, ਤੂੰ ਰਹਿ ਕੇ ਨਹੀਂ 2 ਦਿਨ। ਹੁਣ ਤੁਸੀਂ ਬਥੇਰੇ ਖੁਸ਼ ਆ।
ਉਹ ਨਹੀਂ। ਉਹ ਨਹੀਂ ਨਹੀਂ ਯਾਰ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਖੁਸ਼ ਕਰ ਤੇਰੇ ਬਿਨਾਂ ਕਾਹ ਜੋਗਾ?
ਰਹਿਣ ਦੋ, ਰਹਿਣ ਦੋ, ਬਸ ਸਭ ਪਤਾ ਮੈਨੂੰ ਕਾਹਦੇ ਖੁਸ਼ ਆ।
ਨਹੀਂ ਐ ਨਾ ਕਰਿਆ ਕਰ। ਲੈ ਮੇਰੀ ਚੱਲੀ ਯਾਰ, ਮੈਂ ਜਾਣੇ ਬਲੂੰਗਣਾ ਮੇਰਾ ਆ ਮੇਰਾ ਪੁੱਤ ਆ। ਚੱਲੀ ਆਪਾਂ ਅੰਦਰ, ਕੋਈ ਲੋੜ ਨਹੀਂ ਕਿਤੇ ਜਾਣ ਦੀ, ਬਹੁਤਾ ਨਹੀਂ ਜਾਈਦਾ ਹੁੰਦਾ।
ਲੱਛਣ ਲੱਗੇ ਸੀਗੇ। ਮੇਰੀ ਬੀਬੀ ਮਾਇਕੇ ਚਲੀ ਗਈ।